ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਕਰਨੀ ਆ ਪਨੀਰੀ ਬਾਰੇ। ਕਾਫੀ ਸਵਾਲ ਕਿਸਾਨ ਵੀਰਾਂ ਦੇ ਆ ਰਹੇ ਆ, ਕਿਉਂਕਿ ਜਿਨ੍ਹਾਂ ਨੇ ਜਿਹੜੀ 20 ਮਈ ਤੋਂ ਬਾਅਦ ਜਾਂ 25 ਮਈ ਦੇ ਨੇੜੇ ਤੇੜੇ ਪਨੀਰੀ ਬੀਜੀ ਆ, ਉਹਦੇ ਵਿੱਚ ਪੀਲੇਪਨ ਦੀ ਸਮੱਸਿਆ, ਕਈ ਥਾਵਾਂ 'ਤੇ ਬੂਟੇ ਸੁੱਕਣ ਦੀ ਸਮੱਸਿਆ ਆ ਰਹੀ ਆ। ਅਤੇ ਜਿਨ੍ਹਾਂ ਨੇ ਉਦੋਂ 2-4 ਦਿਨ ਪਹਿਲਾਂ ਪਨੀਰੀ ਬੀਜੀ ਆ, ਉੱਥੇ ਜਿਹੜੀ ਗਰੋਥ ਪਨੀਰੀ ਦੀ ਜਿਹੜੀ ਚੰਗੀ ਗਰੋਥ ਦੇ ਵਿੱਚ ਜਿਹੜੀ ਕਮੀ ਆ, ਗਰੋਥ ਨਹੀਂ ਪ੍ਰੋਪਰ ਹੋ ਰਹੀ, ਪਨੀਰੀ ਲੱਗਦਾ ਕਿ ਜਿਹੜੀ 25 ਦਿਨ 'ਚ ਪਨੀਰੀ ਤਿਆਰ ਨਹੀਂ ਹੋਣੀ, ਉਹਦੇ ਬਾਰੇ ਗੱਲਬਾਤ ਕਰਨੀ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਫੈਕਟਰ ਹੁੰਦਾ ਉੱਚ ਤਾਪਮਾਨ 'ਤੇ, ਕਿਉਂਕਿ ਕਈ ਵਾਰ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਥੋੜ੍ਹਾ ਬਹੁਤਾ ਮੀਂਹ ਹੈ ਜਿਹੜਾ ਅੱਜ ਕੱਲ੍ਹ ਪੈ ਜਾਂਦਾ ਹੁੰਦਾ। ਜਿਸ ਸਾਲ ਔੜ ਲੱਗਦੀ, ਉਸ ਸਾਲ ਪਨੀਰੀ ਤਿਆਰ ਕਰਨ ਦੇ ਵਿੱਚ ਸਮੱਸਿਆ ਆਉਂਦੀ ਆ, ਕਿਉਂਕਿ ਸਟਰੈਸ ਉੱਪਰੋਂ ਵੀ ਪੈਂਦੀ ਫਸਲ ਦੇ ਉੱਤੇ। ਅਤੇ ਦੂਸਰਾ ਹੈਗਾ ਕਿ ਮੇਨ ਜ਼ਰੂਰੀ ਜਿਹੜੇ ਤੱਤ ਆ ਨਾ, ਜਿਨ੍ਹਾਂ ਦੀ ਘਾਟ ਆਉਂਦੀ ਹੈ, ਇਹ ਤੁਸੀਂ ਸਪਰੇਆਂ ਕਰਨੀਆਂ। ਆਪਾਂ ਕਈ ਵਾਰ ਹੋਰ ਸਮਾਨ ਪਾਈ ਜਾਂਦੇ, ਹੋਰ ਮਿਕਸਚਰ ਪਾਈ ਜਾਂਦੇ ਹਾਂ, ਜਿਨ੍ਹਾਂ ਦੇ ਵਿੱਚ ਇਹ ਤੱਤ ਵੀ ਹੁੰਦੇ ਆ, ਪਰ ਪ੍ਰੋਪਰ ਜਿਹੜੀ ਪੂਰਾ ਖੁਰਾਕ ਆ, ਜਿਹੜੀ ਇੱਕ ਤੱਤ ਆ ਜਿਹੜਾ ਉਹ ਜਿੰਨੀ ਮਾਤਰਾ ਚਾਹੀਦਾ ਉਹ ਪ੍ਰੋਪਰ ਨਹੀਂ ਮਿਲਦਾ, ਅਤੇ ਆਪਾਂ ਪ੍ਰੋਡਕਟ ਵੀ ਕਈ ਵਾਰ ਮਹਿੰਗਾ ਪਾ ਲੈਂਦੇ ਹਾਂ, ਪਰ ਉਹਦਾ ਫਾਇਦਾ ਨਹੀਂ ਆਪਾਂ ਨੂੰ ਉਨਾ ਮਿਲਦਾ। ਸੋ ਉਹੀ ਮੈਂ ਤੁਹਾਨੂੰ ਦੱਸਣਾ, ਦੋ ਸਪਰੇਆਂ 5 ਕੁ ਦਿਨ ਦੇ ਗੈਪ 'ਤੇ, ਦੋ ਸਪਰੇਆਂ ਅਤੇ ਦੋਵੇਂ ਵੱਖ-ਵੱਖ ਕਰਨੀਆਂ ਨੇ। ਇਹ ਤੋਂ ਬਿਨਾਂ ਹੋਰ ਤੁਹਾਨੂੰ ਜ਼ਰੂਰਤ ਨਹੀਂ ਪੈਣੀ। 12-15 ਦਿਨ 'ਤੇ ਯੂਰੀਆ ਦੀ ਦੂਜੀ ਡੋਜ਼ ਪਾ ਦਿਓ। ਪਾਣੀ ਸ਼ਾਮ ਨੂੰ ਭਰਨ ਦੀ ਕੋਸ਼ਿਸ਼ ਕਰੋ। ਹੁਣ ਕਈ ਵਾਰੀ ਕਿਸਾਨ ਵੀਰਾਂ ਦਾ ਸਵਾਲ ਆਉਂਦਾ ਕਿ ਜਿਹੜੀ ਦਿਨੇ ਲਾਈਟ ਆਉਂਦੀ ਹੈ, ਸੋ ਉਹਦੇ ਵਿੱਚ ਇਹ ਇੱਕ ਸਮੱਸਿਆ ਕਿ ਜੇ ਤੁਸੀਂ ਦਿਨੇ ਪਾਣੀ ਭਰੋਗੇ ਤਾਂ ਪਾਣੀ ਭਰਨ ਤੋਂ ਕੁਛ ਟਾਈਮ ਬਾਅਦ ਹੀ ਉਹ ਗਰਮ ਹੋ ਜਾਂਦਾ। ਦੁਪਹਿਰੇ ਪਾਣੀ ਭਰਿਆ ਤਾਂ ਉਹ ਸ਼ਾਮ ਤੱਕ ਜਿਹੜਾ ਪੂਰਾ ਜਿਹੜੀ ਸਟਰੈਸ ਆ ਉਹ ਫਸਲ ਦੇ ਉੱਤੇ ਪਾਉਂਦਾ। ਸੋ ਇਹ ਕੋਸ਼ਿਸ਼ ਕਰੋ ਇਹਨੂੰ ਮੈਨੇਜ ਆਪਾਂ ਕਰ ਸਕਦੇ ਹਾਂ, ਕੋਈ ਜੇ ਆਪਾਂ ਨੂੰ ਨਹਿਰੀ ਪਾਣੀ ਮਿਲਦਾ ਜਾਂ ਆਪਾਂ ਸ਼ਾਮ ਨੂੰ ਜਿਹੜਾ ਹੈਗਾ ਪਾਣੀ ਕਿਸੇ ਤਰੀਕੇ ਜਿਹੜਾ ਲਾ ਸਕਦੇ ਹਾਂ ਤਾਂ ਉਹ ਲਾਈਏ, ਕਿਉਂਕਿ ਥੋੜ੍ਹਾ ਹੀ 10-20 ਮਿੰਟ ਦੇ ਵਿੱਚ ਪਨੀਰੀ, ਕਿਉਂਕਿ ਰਕਬਾ ਕਿਤੇ ਵੱਧ ਆ ਕਿਤੇ ਘੱਟ ਆ, 10-20 ਮਿੰਟ ਦੇ ਵਿੱਚ ਪਨੀਰੀ ਆਪਣੀ ਵੱਧ ਤੋਂ ਵੱਧ ਅੱਧੇ ਘੰਟੇ ਦੇ ਵਿੱਚ ਜਿਹੜੀ ਪਨੀਰੀ ਆਪਣੀ ਭਰ ਜਾਂਦੀ ਹੈ, ਜ਼ਿਆਦਾ ਰਕਬਾ ਵੀ ਹੋਵੇ ਤਾਂ। ਸਪਰੇਅ ਕਰਨ ਤੋਂ ਪਹਿਲਾਂ, ਕਿਉਂਕਿ ਜਿਹੜੀਆਂ ਹੁਣ ਕਈ ਵਾਰੀ ਧੂੜ ਭਰੀਆਂ ਹਵਾਵਾਂ ਚੱਲਦੀਆਂ ਜਾਂ ਕਈ ਵਾਰ ਰਾਹ ਦੇ ਨੇੜੇ ਹੁੰਦੀ ਪਨੀਰੀ, ਤਾਂ ਇਹ ਇੱਕ ਨੇਮ ਬਣਾ ਲਓ, ਚਾਹੇ ਦੂਰ ਵੀ ਆ, ਚਾਹੇ ਆਪਣੀ ਪਨੀਰੀ ਸਾਫ਼ ਵੀ ਖੜ੍ਹੀ ਆ, ਕੋਸ਼ਿਸ਼ ਕਰੋ ਕਿ ਆਪਾਂ ਸਪਰੇਅ ਕਰਨ ਤੋਂ ਪਹਿਲਾਂ, ਸਪਰੇਅ ਕਰਨੀ ਸ਼ਾਮ ਨੂੰ, ਉਦੋਂ ਪਹਿਲਾਂ ਇੱਕ ਸਾਫ਼ ਪਾਣੀ ਦੇ ਨਾਲ ਪਨੀਰੀ ਐਂ ਨਵਾ ਦੇਣੀ ਆ, ਜਿਹੜਾ ਸਿੰਪਲ ਪਾਣੀ ਦੇ ਨਾਲ, ਉਹਦੇ ਵਿੱਚ ਕੋਈ ਕੁਛ ਮਿਕਸ ਨਹੀਂ ਕਰਨਾ ਗਾ। ਤਾਜ਼ੀ ਮੋਟਰ ਆਪਾਂ ਛੱਡੀ ਆ, ਠੰਡੇ ਪਾਣੀ ਦੇ ਨਾਲ ਉਹਨੂੰ ਪਨੀਰੀ ਦੇ ਉੱਤੇ ਪਾਣੀ ਛਿੜਕ ਦਿਓ। ਉਦੋਂ ਬਾਅਦ ਇੱਕ ਸਪਰੇਅ ਫੈਰ ਸਲਫੇਟ 19%, 5 ਗ੍ਰਾਮ ਤੋਂ 10 ਗ੍ਰਾਮ ਪ੍ਰਤੀ ਲੀਟਰ ਪਾਣੀ। ਮੰਨ ਲਓ ਕਨਾਲ ਮਗਰ ਤੁਸੀਂ 12, 15, 18 ਲੀਟਰ ਪਾਣੀ ਲਾਉਂਦੇ ਆ। ਪਾਣੀ ਦੇਖੋ ਸਪਰੇਅ ਦੇ ਵਿੱਚ ਤੁਸੀਂ ਹੱਥ ਵਾਲਾ ਪੰਪ ਵਰਤੋ, ਪਨੀਰੀ ਆਪਣੀ ਥੋੜ੍ਹੇ ਰਕਬਾ ਹੁੰਦਾ, ਬਹੁਤਾ ਨਹੀਂ ਹੁੰਦਾ, ਇਹਦੇ ਵਿੱਚ ਕਾਹਲ ਨਹੀਂ ਕਰਨੀ ਚਾਹੀਦੀ। ਹੱਥ ਵਾਲੇ ਪੰਪ ਨਾਲ ਸਪਰੇਅ ਕਰੋ, ਉਹਦੇ ਨਾਲ ਪਾਣੀ ਵੀ ਆਪਣਾ ਵੱਧ ਲੱਗ ਜਾਂਦਾ ਪੂਰਾ ਅਤੇ ਉਹ ਆਪਣੇ ਕੰਮ ਵੀ ਸਪਰੇਅ ਵੱਧ ਕਰਦੀ ਆ। 5 ਤੋਂ 10 ਗ੍ਰਾਮ ਫੈਰ ਸਲਫੇਟ 19% ਲੋਹਾ ਤੱਤ, ਇਹ ਆਪਾਂ ਸਪਰੇਅ ਕਰਨੀ ਆ 5 ਤੋਂ 10 ਗ੍ਰਾਮ ਪ੍ਰਤੀ ਲੀਟਰ ਪਾਣੀ। ਅਤੇ ਜ਼ਿੰਕ ਸਲਫੇਟ 21%, ਇਹ ਆਪਾਂ ਵਰਤਣੀ ਆ 5 ਗ੍ਰਾਮ ਪ੍ਰਤੀ ਲੀਟਰ ਪਾਣੀ। ਇਹ ਆਪਾਂ ਇੱਦੋਂ ਵੱਧ ਵਰਤਣ ਦੀ ਲੋੜ ਨਹੀਂ ਗੀ। ਜੇ 33% ਆ 3 ਗ੍ਰਾਮ ਪ੍ਰਤੀ ਲੀਟਰ ਪਾਣੀ ਵਰਤ ਲਓ। ਦੋਵੇਂ ਮਿਕਸ ਕਰਕੇ ਨਹੀਂ ਕਰਨੀਆਂ, ਇੱਕੇ ਦਿਨ ਤੁਸੀਂ ਕਰ ਸਕਦੇ ਆ, ਇਕੱਠੀਆਂ ਨਹੀਂ ਸਪਰੇਅ ਕਰਨੀਆਂ, ਉਹਦੇ ਨਾਲ ਟੌਕਸੀਸਿਟੀ ਆ ਜਾਂਦੀ। ਇੱਕ ਸਪਰੇਅ ਕਰਕੇ ਉਦੋਂ ਬਾਅਦ ਥੋੜ੍ਹਾ ਜਿਹਾ ਗੈਪ ਦੇ ਕੇ ਫਿਰ ਦੂਜੀ ਸਪਰੇਅ ਕਰ ਦਿਓ। ਚਾਹੇ ਅੱਜ ਸ਼ਾਮ ਨੂੰ ਮੰਨ ਲਓ ਇੱਕ ਸਪਰੇਅ ਕੀਤੀ, ਅਗਲੇ ਦਿਨ ਸਵੇਰੇ ਦੂਸਰੀ ਕਰ ਦਿਓ, 5 ਦਿਨ 'ਤੇ ਫਿਰ ਇਹਨੂੰ ਰਿਪੀਟ ਕਰ ਦਿਓ। ਜੇ ਜ਼ਰੂਰਤ ਪੈਂਦੀ ਤੀਜੀ ਵੀ ਕਰ ਸਕਦੇ। ਇਹਦੇ ਨਾਲ ਪਨੀਰੀ ਥੋੜ੍ਹੀ ਨਰੋਈ ਤੰਦਰੁਸਤ, ਕਿਉਂਕਿ ਜਦੋਂ ਆਪਾਂ ਪਨੀਰੀ ਪੁੱਟ ਕੇ ਖੇਤ 'ਚ ਲਾਉਣੀ ਹੈ ਉਦੋਂ ਵੀ ਸਟਰੈਸ ਨਾ ਪਊਗੀ ਜੇ ਆਪਾਂ ਇਹ ਸਪਰੇਆਂ ਕੀਤੀਆਂ ਹੋਣਗੀਆਂ। ਹੋਰ ਵਾਧੂ ਸਮਾਨ ਦਾ ਪਾਉਣ ਦਾ ਕੋਈ ਫਾਇਦਾ ਨਹੀਂ ਹੈ। ਫੈਰ ਸਲਫੇਟ 19% ਵਰਤਣਾ ਅਤੇ ਜ਼ਿੰਕ ਸਲਫੇਟ 21% ਜਾਂ 33%। ਕਈ ਵਾਰ ਕਿਸਾਨ ਵੀਰ ਜਿਹੜੇ ਹੈਗੇ ਚਲੇਟਡ ਬਾਰੇ ਪੁੱਛਦੇ ਹੁੰਦੇ, ਚਲੇਟਡ ਤੁਸੀਂ ਕਰਨੀ ਹੈ ਕਰ ਸਕਦੇ, ਪਰ ਉਹਦਾ ਨਤੀਜਾ ਜਿਹੜਾ ਉਹ ਜਿਹੜਾ ਲੋਹਾ ਤੱਤ 19% ਆਪਾਂ ਵਰਤਣਾ ਅਤੇ ਜ਼ਿੰਕ 21% ਜਾਂ 33 ਵਰਤਣਾ, ਉਹਦਾ ਨਤੀਜਾ ਆਪਾਂ ਨੂੰ ਉਨਾ ਨਹੀਂ ਮਿਲੂਗਾ। ਫਿਰ ਜਾਂ ਤਾਂ ਆਪਾਂ ਡੋਜ਼ ਵੱਧ ਵਰਤੀਏ, ਕਿਉਂਕਿ ਚਲੇਟਡ ਕਿਸਾਨ ਵੀਰ ਆਮ ਤੌਰ 'ਤੇ ਉਹਦੀ ਡੋਜ਼ ਆ ਜਿਹੜੀ ਉਹ ਘੱਟ ਵਰਤਦੇ ਆ, ਕਿਉਂਕਿ ਆਮ ਤੌਰ ਜ਼ਮੀਨ 'ਚ ਵੀ ਦੇਖਿਆ ਕਈ ਵਾਰ ਪਾਉਂਦੇ 200-200 ਗ੍ਰਾਮ ਜ਼ਿੰਕ ਪਾ ਲੈਂਦੇ। ਕਿੱਥੇ ਆਪਾਂ ਜਿਹੜੀ ਹੈਗੀ 10 ਕਿੱਲੋ ਜਾਂ 15 ਕਿੱਲੋ ਜ਼ਿੰਕ ਪਾਉਣੀ ਆ, ਤਾਂ ਕਿੱਥੇ ਆਪਾਂ ਚਲੇਟਡ 12% ਹੈ ਉਹ ਆਪਾਂ 100-200 ਗ੍ਰਾਮ ਪਾ ਲੈਂਦੇ, ਪੂਰਾ ਨਤੀਜਾ ਨਹੀਂ ਮਿਲਦਾ। ਸੋ ਇਹ ਆਪਾਂ ਸਪਰੇਅ ਕਰ ਲਈਏ ਅਤੇ ਸ਼ਾਨਦਾਰ ਪਨੀਰੀ ਆਪਣੇ ਦਿਨਾਂ ਦੇ ਵਿੱਚ ਹੋ ਜੂਗੀ। ਜਿਹੜੀ ਬੂਟੇ ਦੋਗੀਆਂ ਦੇ ਵਿੱਚ ਮੱਚਣੇ, ਚਿੱਟੇ ਹੋ ਕੇ ਜਾਂ ਜੰਗਾਲੇ ਹੋ ਕੇ, ਉਹਦਾ ਕਾਰਨ ਵੀ ਇਹੀ ਹੁੰਦਾ ਕਿ ਤੱਤਾਂ ਦੀ ਜਦੋਂ ਜ਼ਿੰਕ ਲੋਹੇ ਦੀ ਘਾਟ ਆਉਂਦੀ ਹੈ, ਆਪਾਂ ਉਹ ਸਪਰੇਅ ਨਹੀਂ ਕਰਦੇ, ਉਹ ਤੱਤ ਨਹੀਂ ਦਿੰਦੇ, ਤਾਂ ਉਹ ਫਿਰ ਹੌਲੀ ਹੌਲੀ ਬੂਟੇ ਜਿਹੜੇ ਹੈਗੇ ਦੌਗੀਆਂ ਦੇ ਵਿੱਚ ਮੱਚਣੇ ਅਤੇ ਦੌਗੀਆਂ ਵਿਹਲੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਇੱਕ ਜਿਹੜਾ ਹੈਗਾ ਪਾਣੀ ਜਦੋਂ ਲਾਉਣਾ ਸ਼ਾਮ ਨੂੰ ਡੇਲੀ ਪੂਰਾ ਭਰ ਕੇ ਲਾਓ, ਸਵੇਰ ਨੂੰ ਖੇਤ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਇਹਦੇ ਨਾਲ ਤੁਹਾਡੀ ਪਨੀਰੀ ਜਿਹੜੀ ਬਹੁਤ ਵਧੀਆ ਹੋ ਜੂਗੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।